ਜੋ ਵੀ ਇਸ ਏਰੀਏ ਤੇ ਹਾਈਵੇ ਤੇ ਕੋਈ ਦੁਰਘਟਨਾ ਵਾਪਰਦੀ ਹੈ ਜਾਂ ਪੈਟਰੋਲਿੰਗ ਦੇ ਦੌਰਾਨ ਸਾਨੂੰ ਪਤਾ ਲੱਗੇ, ਅਸੀਂ ਤੁਰੰਤ 5-7 ਮਿੰਟ ਦੇ ਵਿੱਚ ਵਿੱਚ ਹੀ ਉਸ ਘਟਨਾ ਵਾਲੀ ਥਾਂ ਤੇ ਪਹੁੰਚ ਜਾਈਦਾ ਹੈ।
ਸਾਡਾ ਮੇਨ ਫੀਮੇਲਸ ਦਾ ਕੰਮ ਫੀਮੇਲਸ ਜੋ ਇੰਜਰਡ ਪਰਸਨ ਹੁੰਦੀ ਹੈ, ਉਹਨਾਂ ਨਾਲ ਡੀਲ ਕਰਨਾ ਹੁੰਦਾ ਹੈ ਕਿ ਉਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਜੇ ਉਹ ਨੋਰਮਲ ਹੋ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾ ਦਿੰਦੇ ਆ ਜਾਂ ਉਹਨਾਂ ਦੇ ਫੈਮਿਲੀ ਮੈਂਬਰ ਨੂੰ ਬੁਲਾ ਕੇ ਉਹਨਾਂ ਨੂੰ ਹੈਂਡਓਵਰ ਕਰ ਦਿੰਦੇ ਆ।
ਗੱਡੀ ਦੇ ਵਿੱਚ ਸਾਨੂੰ ਇਹ ਫਸਟ ਐਡ ਕਿੱਟ ਦਿੱਤੀ ਗਈ ਹੈ, ਜਿਹਦੇ ਵਿੱਚ ਕੋਟਨ ਵਗੈਰਾ, ਬੈਂਡੇਜ ਵਗੈਰਾ ਸਭ ਕੁਝ ਦਿੱਤਾ ਹੋਇਆ, ਜਿਹੜਾ ਕਿ ਐਕਸੀਡੈਂਟ ਟਾਈਮ ਅਸੀਂ ਫਸਟ ਐਡ ਦਿੰਦੇ ਹਾਂ, ਉਹਦੇ 'ਚ ਕੰਮ ਆਉਂਦਾ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚ ਲੈ ਜਾਂਦੇ ਆ।
ਗੱਡੀ ਦੇ ਵਿੱਚ ਮੈਡੀਕਲ ਕਿੱਟ, ਪੈਟਰੋਲਿੰਗ ਦੇ ਦੌਰਾਨ ਫਰੰਟ ਕੈਮਰਾ ਲੱਗਿਆ ਸਰ ਗੱਡੀ ਤੇ। ਗੱਡੀ ਤੋਂ ਜੋ ਗਲਤ ਪਾਰਕ ਕਰ ਰਹੇ ਆ ਜਾਂ ਰੋਡ ਤੋਂ, ਉਹਨਾਂ ਨੂੰ ਸਾਈਡ ਤੇ ਕਰਵਾਉਣ ਲਈ ਜੋ ਸਾਨੂੰ ਕੰਮ ਆਉਂਦਾ ਜੀ।
ਗੱਡੀਆਂ ਤਕੜੀਆਂ ਦਿੱਤੀਆਂ ਹੋਈਆਂ ਨੇ, ਉਹ ਪਰਾਂ ਕਰ ਦਿੰਦੇ ਨੇ, ਕੋਈ ਟਰੱਕ ਟਰੁੱਕ ਖੜਾ ਹੈ। ਸਾਰੇ ਹਸਪਤਾਲ ਜਿੰਨੇ ਵੀ ਹਾਈਵੇ ਤੇ ਨੇ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਇਲਾਜ ਕਰਨਾ, ਪੈਸਿਆਂ ਦਾ ਬਾਅਦ ਚ ਦੇਖਾਂਗੇ, ਅਸੀਂ ਆਪ ਹੀ ਹਿਸਾਬ ਕਰ ਲਾਂਗੇ।
ਗੱਲ ਕੀਤੀ ਜਾਵੇ ਤਾਂ ਬੁਲਟਾਂ ਦੇ ਪਟਾਕੇ ਜਿਹੜੇ ਨੌਜਵਾਨ ਮਾਰੇ ਨੇ, ਉਹਨਾਂ ਨੂੰ ਜਿਹੜਾ ਵਾ ਕਿੰਨਾ ਜੁਰਮਾਨਾ ਕੀਤਾ ਜਾ ਰਿਹਾ?
ਉਹਨਾਂ ਨੂੰ ਮੌਕੇ ਤੇ ਉਹਨਾਂ ਦੇ ਜਿਹੜੇ ਸਲੈਂਸਰ ਨੇ ਉਹਨਾਂ ਨੂੰ ਲੁਹਾ ਦਈਦਾ ਔਰ 5000 ਰੁਪਈਆ ਜਿਹੜਾ ਇਹਦਾ ਇਹ ਜੁਰਮਾਨਾ ਹੈ। ਜੇ ਕਿਸੇ ਦੀ number plate according to pattern ਨਹੀਂ ਹੈਗੀ ਤਾਂ ਉਹਨੂੰ 2000 ਰੁਪਈਆ ਪੈਂਦਾ। ਜੇ ਤਾਂ ਕੋਈ ਪੋਲਿਊਸ਼ਨ ਨਹੀਂ ਹੈਗਾ, ਉਹਨੂੰ 5000 ਪੈਂਦਾ। ਇੱਦਾਂ ਹੀ ਜਾਰੀ ਰਹੇਗਾ ਜੀ। ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਅਸੀਂ ਕੋਈ ਮਤਲਬ ਜਿਹੜੇ ਹੈ ਚਲਾਨ ਕਰਕੇ ਸਾਨੂੰ ਕੋਈ ਖੁਸ਼ੀ ਨਹੀਂ ਮਿਲਦੀ, ਪਰ ਲੇਕਿਨ ਜਿਹੜਾ ਕੋਈ ਨਹੀਂ ਸਮਝਦਾ ਫਿਰ ਉਹਦਾ ਚਲਾਨ ਕਰਨਾ ਹੀ ਪੈਂਦਾ। ਇਹ ਪਟਾਕਾ ਤੇ ਚੰਗੇ ਭਲੇ ਬੰਦੇ ਲਾਗੇ ਕੋਈ ਮਾਰੇ ਤੇ ਉਹਨੂੰ ਹਾਰਟ ਅਟੈਕ ਆ ਜਾਂਦਾ। ਤੇ ਇਸ ਕਰਕੇ ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਕੰਮ ਤੋਂ ਬਚੋ, ਨਾ ਇੰਨੇ ਜੁਰਮਾਨੇ ਭਰੋ। ਅੱਗੇ ਲੋਕਾਂ ਦੇ ਮਤਲਬ ਹੜ੍ਹਾਂ ਨਾਲ ਬੜਾ ਨੁਕਸਾਨ ਹੋਇਆ ਆ, ਇਸ ਕੰਮ ਤੋਂ ਬਚੋ।
ਤੁਸੀਂ ਵੇਖ ਰਹੇ Jagbani ਪੰਜਾਬ ਕੇਸਰੀ ਟੀਵੀ, ਜਿੱਥੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰਦਾਸਪੁਰ ਦੇ ਐਸਐਸਪੀ ਅਦਿੱਤਿਆ ਜੀ ਵੱਲੋਂ ਸਖਤ ਨਿਰਦੇਸ਼ ਜਾਰੀ ਕੀਤੇ ਹੋਏ ਆ ਹਰ ਪੁਲਿਸ ਮੁਲਾਜ਼ਮ ਨੂੰ ਚੌਂਕਾਂ ਵਿੱਚ ਜਿਹੜੀ ਟ੍ਰੈਫਿਕ ਨੂੰ ਲੈ ਕੇ ਸਮੱਸਿਆ ਨੂੰ ਵੀ ਜਿਹੜਾ ਹੱਲ ਕਰਨ ਵਾਸਤੇ ਟ੍ਰੈਫਿਕ ਪੁਲਿਸ ਨੂੰ ਵੀ ਸਖਤ ਹਦਾਇਤਾਂ ਕੀਤੀਆਂ ਹੋਈਆਂ ਨੇ, ਜਿਸ ਦੇ ਤਹਿਤ ਅੱਜ ਟ੍ਰੈਫਿਕ ਇੰਚਾਰਜ ਗੁਰਦਾਸਪੁਰ ਦੇ ਸਤਨਾਮ ਸਿੰਘ ਵੱਲੋਂ ਜਿਹੜਾ ਪੂਰੀ ਸਖਤੀ ਨਾਲ ਹਰ ਚੌਂਕ ਅੰਦਰ ਜਿਹੜੇ ਆ ਨਾਕੇ ਲਾ ਕੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਖਾਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰਦੀ ਹੋਈ ਦਿਖਾਈ ਦਿੰਦੀ ਆ, ਉਹਨਾਂ ਨੂੰ ਨੱਥ ਪਾਉਣ ਲਈ ਪੂਰੀ ਸਖਤੀ ਨਾਲ ਸ਼ਿਕੰਜਾ ਕੱਸਿਆ ਜਾ ਰਿਹਾ।
ਔਰ ਉਹਨਾਂ ਵੱਲੋਂ ਅੱਜ ਵੀ ਜਿਹੜੇ ਕਾਫੀ ਬੁਲਟ ਜਿਹੜੇ ਨੌਜਵਾਨ ਚਲਾ ਰਹੇ ਸੀ ਪਟਾਕੇ ਮਾਰਨ ਵਾਲੇ, ਉਹਨਾਂ ਨੂੰ ਪੂਰੀ ਸਖਤੀ ਨਾਲ ਵੱਖ-ਵੱਖ ਚੌਂਕਾਂ ਅੰਦਰ ਜਿਹੜਾ ਡੱਕ ਆ, ਭਾਰੀ ਜੁਰਮਾਨੇ ਕੀਤੇ ਗਏ ਨੇ। ਇਸ ਮੌਕੇ ਮੈंने ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਨੇ ਆ ਕਿੱਦਾਂ ਦੀਆਂ ਹਦਾਇਤਾਂ ਅਫਸਰਾਂ ਵੱਲੋਂ ਜਾਰੀ ਕੀਤੀਆਂ ਗਈਆਂ ਹਨ ਔਰ ਆਉਣ ਵਾਲੇ ਦਿਨਾਂ ਵਿੱਚ ਕਿੱਦਾਂ ਦੇ ਜਿਹੜੇ ਆ ਨਾਕਾਬੰਦੀ ਗੁਰਦਾਸਪੁਰ ਜ਼ਿਲ੍ਹੇ 'ਚ ਵੇਖੀ ਜਾਏਗੀ। ਹਾਂਜੀ ਬਾਈ ਜੀ, ਆਉਣ ਵਾਲੇ ਦਿਨਾਂ ਵਿੱਚ ਵੇਖਿਆ ਜਾਏ ਦੀਵਾਲੀ ਦਾ ਤਿਉਹਾਰ ਆ ਰਿਹਾ ਵਾ, ਕਾਫੀ ਭੀੜ ਭੜੱਕੇ ਵਾਲਾ ਜਿਹੜਾ ਵਾ ਲੋਕਾਂ ਦਾ ਆਉਣਾ ਜਾਣਾ ਹੋਣ ਕਰਕੇ ਹਰ ਜਗ੍ਹਾ ਜਿਹੜੇ ਆ ਕਾਫੀ ਭੀੜ ਭੜੱਕਾ ਵਾ। ਕਿੱਦਾਂ ਦੇ ਟ੍ਰੈਫਿਕ ਨੂੰ ਲੈ ਕੇ ਜਿਹੜੇ ਤੁਹਾਡੇ ਵੱਲੋਂ ਸੁਚਾਰੂ ਢੰਗ ਨਾਲ ਟ੍ਰੈਫਿਕ ਚਲਾਉਣ ਲਈ ਪ੍ਰਬੰਧ ਕੀਤੇ ਗਏ?
ਸਾਡੇ ਮਾਨਯੋਗ ਐਸਐਸਪੀ ਸ੍ਰੀ ਦਿੱਤਿਆ ਜੀ ਵੱਲੋਂ ਸਖਤ ਜਿਹੜੇ ਆ ਉਹ ਹੁਕਮ ਨੇ ਵੀ ਕੋਈ ਵੀ ਟ੍ਰੈਫਿਕ ਦੀ ਵਾਇਲੇਸ਼ਨ ਜਿਹੜੀ ਉਹ ਕਰਦਾ, ਭਾਵੇਂ ਉਹ ਬੁਲਟ ਦੇ ਪਟਾਕੇ ਮਾਰਦਾ ਜਾਂ ਕਿਸੇ ਨੇ ਸਲੈਂਸਰ ਚੇਂਜ ਕੀਤਾ ਹੈ, ਬਿਨਾਂ ਨੰਬਰ, ਟ੍ਰਿਪਲ ਸਵਾਰੀ ਜਾਂ ਮੂੰਹ ਬੰਨ੍ਹ ਕੇ ਚੱਲਦੇ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਕਾਨੂੰਨ ਅਨੁਸਾਰ ਉਹ ਕੀਤੀ ਜਾਵੇ ਤੇ ਉਹ ਅਸੀਂ ਕਰ ਰਹੇ ਹਾਂ। ਹਰੇਕ ਸ਼ਹਿਰ, ਆਪਣਾ ਸ਼ਹਿਰ ਦੇ ਹਰੇਕ ਚੌਂਕ ਦੇ ਵਿੱਚ ਜਿਹੜੇ ਸਾਡੇ ਨਾਕੇ ਜਿਹੜੇ ਲੱਗੇ ਆ, ਧਾਰੀਵਾਲ 'ਚ ਵੀ ਸਾਡੇ ਜਵਾਨ ਜਿਹੜੇ ਆ ਟ੍ਰੈਫਿਕ ਦੇ ਹੈਗੇ ਆ, ਦੀਨਾਨਗਰ ਦੇ ਵਿੱਚ ਵੀ ਸਾਡੇ ਨਾਕੇ ਲੱਗਦੇ ਆ ਜਿਹੜੇ ਟ੍ਰੈਫਿਕ ਦੇ ਆ। ਤੇ ਅੱਜ ਵੀ ਅਸੀਂ ਸਾਰੇ ਵੱਖ-ਵੱਖ ਚੌਂਕਾਂ 'ਚ, ਜਿੱਦਾਂ ਕਾਹਨੂੰਵਾਨ ਚੌਂਕ 'ਚ, ਕਾਹਨੂੰਵਾਨ ਰੋਡ ਤੇ ਰੇਲਵੇ ਕ੍ਰਾਸਿੰਗ ਦੇ ਲਾਗੇ ਔਰ ਇੱਥੇ ਪੁਰਾਣੀ ਸਬਜ਼ੀ ਮੰਡੀ ਤੇ ਵੱਖ-ਵੱਖ ਵਹੀਕਲਾਂ ਦੀ ਜਿਹੜੀ ਚੈਕਿੰਗ ਕੀਤੀ ਆ, ਜਿਨ੍ਹਾਂ ਦੇ ਦੌਰਾਨ ਜਿੰਨੇ ਵੀ ਸਾਨੂੰ ਬੁਲਟ ਮਿਲੇ ਆ ਉਹਨਾਂ ਦੇ ਅਸੀਂ ਜਿਹੜੇ ਆ ਆਪਣਾ ਸਲੈਂਸਰ ਚੇਂਜ ਦੇ ਜਿਹੜਾ ਹੈਗਾ ਆ ਉਹਦਾ ਜੁਰਮਾਨਾ ਕੀਤਾ ਉਹਨਾਂ ਨੂੰ। ਇਹ ਜਿਹੜੀ ਸਾਡੇ ਕੋਲ ਈ ਚਲਾਨ ਮਸ਼ੀਨ ਆ, ਇਹਦੇ ਵਿੱਚ ਹੀ ਆਪਸ਼ਨ ਆਉਂਦੀ ਹੈ, ਜੇ ਮੌਕੇ ਤੇ ਕੋਈ ਜੁਰਮਾਨਾ ਭੁਗਤਣਾ ਚਾਹੁੰਦਾ ਤਾਂ ਮੌਕੇ ਤੇ ਭੁਗਤ ਸਕਦਾ, ਨਹੀਂ ਤੇ ਅਸੀਂ ਸੈਂਡ ਟੂ ਕੋਰਟ ਆਰਟੀਓ ਸਾਹਿਬ ਨੂੰ ਸੈਂਡ ਕਰ ਦਿੰਦੇ ਹਾਂ।
ਜਿੱਦਾਂ ਗੱਲ ਕੀਤੀ ਜਾਵੇ ਤਾਂ ਬੁਲਟਾਂ ਦੇ ਪਟਾਕੇ ਜਿਹੜੇ ਨੌਜਵਾਨ ਮਾਰੇ ਨੇ, ਉਹਨਾਂ ਨੂੰ ਜਿਹੜਾ ਵਾ ਕਿੰਨਾ ਜੁਰਮਾਨਾ ਕੀਤਾ ਜਾ ਰਿਹਾ?
ਉਹਨਾਂ ਨੂੰ ਮੌਕੇ ਤੇ ਉਹਨਾਂ ਦੇ ਜਿਹੜੇ ਸਲੈਂਸਰ ਨੇ ਉਹਨਾਂ ਨੂੰ ਲੁਹਾ ਦਈਦਾ ਔਰ 5000 ਰੁਪਈਆ ਜਿਹੜਾ ਇਹਦਾ ਇਹ ਜੁਰਮਾਨਾ ਹੈ। ਜੇ ਕਿਸੇ ਦੀ number plate according to pattern ਨਹੀਂ ਹੈਗੀ ਤਾਂ ਉਹਨੂੰ 2000 ਰੁਪਈਆ ਪੈਂਦਾ, ਜੇ ਤੇ ਕੋਈ ਪੋਲਿਊਸ਼ਨ ਨਹੀਂ ਹੈਗਾ ਉਹਨੂੰ 5000 ਪੈਂਦਾ। ਇਹ ਜਿਹੜੀ ਮਸ਼ੀਨ ਹੈ, ਇਹ ਪੈਸੇ ਜਿਹੜੇ ਆ ਇਹ ਆਪ ਹੀ ਭਰਦੀ ਹੈ, ਇਹਦੇ ਵਿੱਚ ਫਿਕਸ ਆ ਸਿਸਟਮ ਸਾਰਾ।
ਕਿੰਨੇ ਚਲਾਨ ਕੀਤੇ ਗਏ ਆ ਜਿਹੜੇ ਹੁਣ ਤੱਕ?
ਹੁਣ ਤੱਕ 60 ਤੋਂ 65 ਚਲਾਨ ਕੀਤੇ ਗਏ ਹਾਂਜੀ।
ਅੱਜ। ਆਉਣ ਵਾਲੇ ਦਿਨਾਂ 'ਚ ਜਿਹੜੇ ਜਿੱਦਾਂ ਦੀਵਾਲੀ ਦਾ ਤਿਉਹਾਰ ਆਉਣ ਡਿਆ, ਟ੍ਰੈਫਿਕ ਨੂੰ ਜਿਹੜੇ ਸੁਚਾਰੂ ਢੰਗ ਨਾਲ ਚਲਾਉਣ ਲਈ ਇੱਦਾਂ ਜਾਰੀ ਰਹਿਣਗੇ?
ਇੱਦਾਂ ਹੀ ਜਾਰੀ ਰਹੇਗਾ ਜੀ। ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਅਸੀਂ ਕੋਈ ਮਤਲਬ ਜਿਹੜੇ ਆ ਚਲਾਨ ਕਰਕੇ ਸਾਨੂੰ ਕੋਈ ਖੁਸ਼ੀ ਨਹੀਂ ਮਿਲਦੀ, ਪਰ ਲੇਕਿਨ ਜਿਹੜਾ ਕੋਈ ਨਹੀਂ ਸਮਝਦਾ ਫਿਰ ਉਹਦਾ ਚਲਾਨ ਕਰਨਾ ਹੀ ਪੈਂਦਾ। ਇਹ ਪਟਾਕਾ ਤੇ ਚੰਗੇ ਭਲੇ ਬੰਦੇ ਲਾਗੇ ਕੋਈ ਮਾਰੇ ਤੇ ਉਹਨੂੰ ਹਾਰਟ ਅਟੈਕ ਆ ਜਾਂਦਾ, ਠੀਕ ਹੈ ਨਹੀਂ? ਇਸ ਕਰਕੇ ਜਿਹੜਾ ਤੁਸੀਂ ਵੇਖਿਆ ਹੀ ਹੈ, ਹੁਣੇ ਤੁਸੀਂ ਆਪ ਹੀ ਫਿਲਮ ਬਣਾਈ ਹੈ, ਇਹ ਉਹ ਕਿਸ ਤਰ੍ਹਾਂ ਉਹਦੇ ਚੋਂ ਧੂੰਆਂ ਤੇ ਆਪਣਾ ਅੰਦਰੋਂ ਅੱਗ ਨਿਕਲੀ ਹੈ ਮੋਟਰਸਾਈਕਲ ਦੀ। ਤੇ ਇਸ ਕਰਕੇ ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਕੰਮ ਤੋਂ ਬਚੋ, ਨਾ ਇੰਨੇ ਜੁਰਮਾਨੇ ਭਰੋ। ਅੱਗੇ ਲੋਕਾਂ ਦੇ ਮਤਲਬ ਹੜ੍ਹਾਂ ਨਾਲ ਬੜਾ ਨੁਕਸਾਨ ਹੋਇਆ ਆ, ਇਸ ਕੰਮ ਤੋਂ ਬਚੋ। ਸਾਨੂੰ ਕੋਈ
ਜਿਹੜੇ ਛੋਟੇ ਛੋਟੇ ਕਸਬੇ ਆ ਉਹਨਾਂ ਅੰਦਰ ਵੀ ਗੱਲ ਕੀਤੀ ਜਾਵੇ ਤਾਂ ਕਾਫੀ ਜ਼ਿਆਦਾ ਪਟਾਕੇ ਮਾਰਨ ਵਾਲੇ ਜਿਹੜੇ ਨੌਜਵਾਨ ਦਿਖਾਈ ਦਿੰਦੇ ਆ।
ਉਹਨਾਂ ਨੂੰ ਵੀ ਜਿਹੜੇ ਉੱਥੇ ਚੌਂਕੀਆਂ ਨੇ ਜਾਂ ਥਾਣੇ ਆ, ਉਹਨਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਨੇ ਸਾਰੇ। ਰਾਤੀ ਸਾਡੇ ਐਸਐਚਓ ਸਦਰ ਸਾਹਿਬ ਜਿਹੜੇ ਲੱਗੇ ਆ ਉਹਨਾਂ ਤਿੰਨ ਬੌਂਡ, ਜਿਹੜੇ ਮੌਕੇ ਤੇ ਨਹੀਂ ਜੁਰਮਾਨਾ ਭੁਗਤ ਸਕਦੇ ਉਹਨਾਂ ਦੇ ਨੂੰ ਅਸੀਂ ਬੌਂਡ ਕਰੀਏ।
ਆਉਣ ਵਾਲੇ ਦਿਨਾਂ 'ਚ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਅਸੀਂ ਅਪੀਲ ਇਹੋ ਕਰਦੇ ਹਾਂ ਕਿ ਤੁਸੀਂ ਨਾ ਟ੍ਰੈਫਿਕ ਦੀ ਵਾਇਲੇਸ਼ਨ ਕਰੋ, ਆਪਣੇ ਕਾਨੂੰਨ ਅਨੁਸਾਰ ਚੱਲੋ ਤੇ ਟ੍ਰੈਫਿਕ ਦੇ ਜਿਹੜੇ ਭਾਰੀ ਚਲਾਨ ਨੇ ਇਹਨਾਂ ਤੋਂ ਬਚੋ।
ਇਹ ਸਨ ਮੇਰੇ ਨਾਲ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਵੱਲੋਂ, ਜਿਨ੍ਹਾਂ ਵੱਲੋਂ ਇਹ ਦੱਸਿਆ ਗਿਆ ਕਿ ਖਾਸ ਕਰਕੇ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਆਪਣੇ ਘਰਾਂ ਤੋਂ ਬੁਲਟ ਲਿਆ ਕੇ ਸ਼ਹਿਰਾਂ ਅੰਦਰ ਵੱਖ-ਵੱਖ ਜਗ੍ਹਾ ਤੇ ਜਿਹੜੇ ਆ ਪਟਾਕੇ ਮਾਰਦੀ ਦਿਖਾਈ ਦੇ ਰਹੀ ਸੀ, ਪਰ ਪੁਲਿਸ ਵੱਲੋਂ ਜਿਹੜਾ ਅਲੱਗ-ਅਲੱਗ ਚੌਂਕਾਂ ਤੇ ਨਾਕੇਬੰਦੀ ਕਰਕੇ ਉਹਨਾਂ ਨੂੰ ਭਾਰੀ ਜੁਰਮਾਨੇ ਕੀਤੇ ਗਏ ਨੇ ਔਰ ਕੁਝ ਜਿਹੜੇ ਵਾਹਨ ਉਹ ਬੌਂਡ ਵੀ ਕੀਤੇ ਗਏ ਨੇ। ਉਹਨਾਂ ਕਿਹਾ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜੀ ਆ ਇਹ ਐਦਾਂ ਹੀ ਆ ਪੁਲਿਸ ਦੀ ਮੁਹਿੰਮ ਜਾਰੀ ਰਹੇਗੀ, ਤਾਂ ਕਿ ਲੋਕ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਬਿਨਾਂ ਵਜ੍ਹਾ ਤੋਂ, ਬਿਨਾਂ ਕੰਮ ਤੋਂ ਬੁਲਟ ਦੇ ਕੇ ਜਾਂ ਹੋਰ ਵਾਹੀਕਲ ਦੇ ਕੇ ਨਾ ਭੇਜਿਆ ਜਾਏ, ਕਿਉਂਕਿ ਇੱਕ ਜੋ 18 ਸਾਲ ਤੋਂ ਘੱਟ ਬੱਚੇ ਉਹਨਾਂ ਨੂੰ ਬਿਲਕੁਲ ਨਾ ਵਾਹੀਕਲ ਦਿੱਤਾ ਜਾਵੇ, ਤਾਂ ਕਿ ਜੋ ਭਾਰੀ ਜੁਰਮਾਨੇ ਮੁੜ ਕੇ ਨਾ ਭੁਗਤਣੇ ਪੈਣ। ਇਹ ਆਉਣ ਵਾਲੇ ਦਿਨਾਂ 'ਚ ਵੇਖਣਾ ਹੋਏਗਾ ਵੀ ਪੁਲਿਸ ਹੋਰ ਕਿੰਨੀ ਸਖਤੀ ਕਰਦੀ ਹੋਈ ਦਿਖਾਈ ਦਿੰਦੀ ਹੈ। ਕੈਮਰਾਮੈਨ ਮਨੀ ਗੁਪਤਾ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, Jagbani ਪੰਜਾਬ ਕੇਸਰੀ ਟੀਵੀ, ਗੁਰਦਾਸਪੁਰ।